ਬਟਾਲਾ ਦੀ ਦਾਣਾ ਮੰਡੀ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚੇ ਹਨ, ਜਿਨ੍ਹਾਂ ਵੱਲੋਂ ਅੱਜ ਜੋ ਕਣਕ ਦੀ ਖਰੀਦ ਹੈ ਸ਼ੁਰੂ ਕਰਵਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵੈਸੇ ਇੱਕ ਤਰੀਕ ਨੂੰ ਪੂਰੇ ਪੰਜਾਬ ਅੰਦਰ ਇਹ ਖਰੀਦ ਸ਼ੁਰੂ ਹੁੰਦੀ ਹੈ, ਪਰ ਜੇ ਬਟਾਲਾ ਦੀ ਦਾਣਾ ਮੰਡੀ ਦੀ ਗੱਲ ਕਰੀਏ ਤਾਂ ਵਿਸਾਖੀ ਤੋਂ ਬਾਅਦ ਹੀ ਇਸ ਦੀ ਖਰੀਦਦਾਰੀ ਸ਼ੁਰੂ ਹੁੰਦੀ ਹੈ। ਫਿਲਹਾਲ ਵਿਧਾਇਕ ਸਾਹਿਬ ਇੱਥੇ ਮੌਜੂਦ ਸਨ। ਉਹਨਾਂ ਕਿਹਾ ਕਿ ਉਹ ਖੁਦ ਮੌਕੇ ਤੇ ਪਹੁੰਚੇ ਹਨ, ਖਰੀਦਦਾਰੀ ਸ਼ੁਰੂ ਕਰਾਈ ਗਈ ਹੈ ਅਤੇ ਨਾਲ ਉਹਨਾਂ ਵੱਲੋਂ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਹੈ, ਕਿਉਂਕਿ ਨਵ ਨਿਯੁਕਤ ਜੋ ਮਾਰਕੀਟ ਕਮੇਟੀ ਚੇਅਰਮੈਨ ਹਨ ਮਾਣਕ ਮਹਿਤਾ, ਉਹਨਾਂ ਦੀ ਪੂਰੀ ਟੀਮ ਨੂੰ ਹੌਸਲਾ ਦੇਣ ਵਾਸਤੇ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਸਾਰੀ ਟੀਮ ਨੂੰ ਕਿਹਾ ਗਿਆ ਹੈ ਕਿ ਵਧੀਆ ਤਰੀਕੇ ਦੇ ਪ੍ਰਬੰਧ ਹੋਣੇ ਚਾਹੀਦੇ ਹਨ। ਉੱਥੇ ਹੀ ਚੇਅਰਮੈਨ ਮਾਣਕ ਮਹਿਤਾ ਨੇ ਕਿਹਾ ਕਿ ਸਾਡੇ ਵੱਲੋਂ ਪ੍ਰਬੰਧ ਮੁਕੰਮਲ ਹਨ, ਖਾਸ ਕਰਕੇ ਜੋ ਮੌਸਮ ਜਿਹੜਾ ਵਿਗੜਿਆ ਹੈ ਉਸ ਨੂੰ ਲੈ ਕੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਦੋਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਵੇਖਦੇ ਰਹੋ Parshawan ਚੈਨਲ।
ਅੱਜ ਮੰਡੀ ਦੇ ਵਿੱਚ ਜਿਹੜੀ ਖਰੀਦ ਸ਼ੁਰੂ ਕੀਤੀ ਹੈ ਔਰ ਪ੍ਰਬੰਧਾਂ ਦਾ ਨਾਲ ਜਾਇਜ਼ਾ ਲਿਆ ਹੈ। ਸੋ ਮੈਂ ਆਪ ਇਸ ਕਰਕੇ ਚੈੱਕ ਕਰਨਾ ਹੈ ਵੀ ਸਾਡਾ ਨਵ ਨਿਯੁਕਤ ਚੇਅਰਮੈਨ ਜਿਹੜਾ ਮਾਨਿਕ ਮਹਿਤਾ, ਉਹਦੀ ਅਗਵਾਈ ਹੇਠ ਜਿਹੜਾ ਕੰਮ ਚੱਲ ਰਿਹਾ ਔਰ ਸਮੁੱਚੀ ਸਾਰੀ ਟੀਮ ਜਿਹੜੀ ਆ, ਜੋਲੀ ਪ੍ਰਧਾਨ ਹੋਣੀ ਲਾ ਲਓ, ਸੁੱਖ ਹੋਣੀ, ਸਾਰੇ ਸਾਰੀ ਸਮੁੱਚੀ ਟੀਮ ਜਿਹੜੀ ਆ, ਮਨੀ ਜੀ ਹੋਣੀ, ਪ੍ਰਧਾਨ ਸਾਹਿਬ ਹੋਣੀ, ਸਾਰਾ ਪਰਿਵਾਰ, ਮੈਂ ਇਹਨਾਂ ਨੂੰ ਇਹੋ ਬੇਨਤੀ ਕੀਤੀ ਹੈ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਆਵੇ, ਕਿਉਂਕਿ ਅੱਜ ਮੈਂ ਵੈਸੇ ਚੈੱਕ ਕਰਨ ਆ ਗਿਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜੋ ਸਰਕਾਰੀ ਰੇਟ ਹੈ ਸਰਕਾਰ ਵੱਲੋਂ ਵੀ ਵਧੀਆ, ਤੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਜਿਹੜਾ ਆਪਣਾ ਕਣਕ ਹੈ ਉਹ ਵਧੀਆ ਢੰਗ ਨਾਲ ਸੁੱਕੀ ਕਣਕ ਲੈ ਕੇ ਆਉਣ ਤੇ ਸਾਫ਼ ਸੁਥਰੀ ਫਸਲ ਲੈ ਕੇ ਆਉਣ, ਤਾਂ ਜੋ ਕਿ ਆਪਣਾ ਪੂਰਾ ਰੇਟ ਲੈ ਕੇ ਜਾ। ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਬੰਧ ਸਾਡੇ ਆਲਮੋਸਟ ਪੂਰੇ ਤਿਆਰ ਨੇ ਜੀ। ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਨੂੰ ਕੋਈ ਕਮੀ ਨਜ਼ਰ ਆਊਗੀ, ਜਿੱਥੇ ਜਿੱਥੇ ਵੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਜ਼ਰ ਆਊਗੀ, ਪ੍ਰੋਪਰਲੀ ਸਾਡੀ ਸਮੁੱਚੀ ਟੀਮ ਵੀ ਬੈਠੀ ਹੈ ਔਰ ਪ੍ਰਸ਼ਾਸਨ ਵੀ ਸਾਰਾ ਰਲ ਕੇ ਦਾ ਸਹਿਯੋਗ ਦੇ ਰਿਹਾ ਆ। ਸਾਡਾ ਇਸ ਵਾਰ ਕੋਸ਼ਿਸ਼ ਇਹੋ ਆ ਵੀ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਜੀ ਦੇਖੋ, ਕਿਸਾਨ ਵੀ ਸੁਲਝੇ ਤੇ ਸਮਝਦਾਰ ਨੇ ਸਾਰੇ। ਪਹਿਲਾਂ ਵਾਲਾ ਕਿਸਾਨ ਜਿਹੜਾ ਸੀ ਉਹ ਮੈਂ ਕਹਿ ਸਕਦਾ ਵੀ ਜਿਹੜੇ ਅੱਜ ਦੇ ਕਿਸਾਨ ਨੇ ਉਹ ਪੜ੍ਹੇ ਲਿਖੇ ਨੇ, ਪਹਿਲੇ ਵਾਲੇ ਕਿਸਾਨ ਥੋੜ੍ਹੇ ਭੋਲੇ ਸੀ। ਪਰ ਮੈਂ ਇਹੋ ਬੇਨਤੀ ਕਰਦਾ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਵੀ ਆਪਣੇ ਤੋਲ ਦਾ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਹਰ ਕੰਮ ਜਿਹੜਾ ਉਹ ਸੂਝ-ਬੂਝ ਨਾਲ, ਸਮਝਦਾਰੀ ਨਾਲ ਕਰਾਂਗੇ ਤੇ ਪਰਿਵਾਰ ਟੀਮ ਰਲ ਕੇ ਕਰਾਂਗੇ ਤੇ ਬੈਸਟ ਹੋਊ।
ਦੇਖੋ ਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇੱਕ ਚੀਜ਼ ਦਾ ਬੜਾ ਮਾਣ ਹੈ ਕਿ ਜਦੋਂ ਦਾ ਪੰਜਾਬ ਸਰਕਾਰ ਨੇ ਔਰ ਮਾਨਯੋਗ ਐਮਐਲਏ ਸਾਹਿਬ ਨੇ ਮੇਰੀ ਡਿਊਟੀ ਇੱਥੇ ਲਾਈ ਹੈ ਔਰ ਮੈਨੂੰ ਇੱਕ ਚੀਜ਼ ਦੀ ਬੜਾ ਸਹਾਇਤਾ ਮਿਲੀ ਹੈ ਕਿ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਨੇ ਜਿਹੜੇ ਮੋਤੀ ਪਰੋ ਕੇ ਜਿਹੜੀ ਇੱਥੇ ਟੀਮ ਇਕੱਠੀ ਕਰਕੇ ਮੈਨੂੰ ਦਿੱਤੀ ਹੈ, ਉਹਦੇ 'ਚ ਸਾਡੇ ਮਨਵੀਰ ਭਾਜੀ, ਜੋਲੀ ਭਾਜੀ ਜਾਂ ਸਾਰੀ ਸਮੁੱਚੀ ਟੀਮ ਆਪਣੇ ਸੁੱਖੇ ਭਾਜੀ ਆ। ਸੋ ਮੈਂ ਇਸ ਚੀਜ਼ ਦਾ ਬੜਾ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਕਿ ਉਹਨਾਂ ਨੇ ਇੰਨੀ ਵਧੀਆ ਟੀਮ ਪਰੋ ਕੇ ਮੈਨੂੰ ਦਿੱਤੀ ਹੈ। ਸੋ ਇਹਨਾਂ ਦੇ ਸਹਾਇਤਾ ਦੇ ਨਾਲ ਆਪਾਂ ਸਾਰੇ ਪ੍ਰਬੰਧ ਵੀ ਕੀਤੇ ਨੇ। ਕਿਸਾਨਾਂ ਲਈ ਮੈਡੀਕਲ ਸੁਵਿਧਾ ਮੈਂ ਪਹਿਲੇ ਵੀ ਕਿਹਾ ਸੀ ਤੇ ਹੁਣ ਵੀ ਕਹਿ ਰਿਹਾ, ਆਪਾਂ ਪ੍ਰਬੰਧ ਕੀਤੇ ਨੇ।
ਕਿਸਾਨਾਂ ਲਈ ਪਾਣੀ ਦੀ ਜਿਹੜੀ ਸੁਵਿਧਾ ਉਹ ਪ੍ਰਬੰਧ ਕੀਤੇ ਨੇ। ਇੱਥੋਂ ਤੱਕ ਕਿ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਰਾਤ ਵੇਲੇ ਇੱਥੇ ਰਹਿੰਦੇ ਨੇ, ਉਹਨਾਂ ਦੀ ਲਾਈਟ ਦੀ ਸਮੱਸਿਆ ਵਾ ਜਾਂ ਉਹਨਾਂ ਦਾ ਹੋਰ ਖਾਣ ਪੀਣ ਦੀ ਵੀ ਬਸ ਜਿਹੜੀ ਉਹ ਹੈਗੀ, ਆਪਾਂ ਉਹ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ। ਔਰ ਇਹਨਾਂ ਦੇ ਸਾਥ ਦੇ ਨਾਲ ਬੜਾ ਅੱਛਾ ਹੀ ਸੀਜ਼ਨ ਲੰਘ ਕੇ ਜਾਊਗਾ। ਵਾਹਿਗੁਰੂ ਦੀ ਕਿਰਪਾ ਰਹੇ ਤੇ ਬੜਾ ਵਧੀਆ ਰਹੂ। ਮਿਸਾਲ ਇੱਕ ਇਹ ਵੀ ਪੈਦਾ ਕਰਕੇ ਦੇਵਾਂਗੇ ਜੀ।
ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹੋ? ਜਿਹੜਾ ਮੌਸਮ ਖਰਾਬ ਹੋ ਰਿਹਾ, ਇਹਨੂੰ ਲੈ ਕੇ ਕੀ ਪ੍ਰਬੰਧ ਨੇ?
ਇਹਦੇ ਵਿੱਚ ਵੀ ਸਾਡੇ ਆੜ੍ਹਤੀ ਸਾਹਿਬਾਨਾਂ ਨਾਲ ਅੱਜ ਮੀਟਿੰਗ ਹੋ ਚੁੱਕੀ ਹੈ, MLA ਸਾਹਿਬ ਵੀ ਆਏ ਸੀਗੇ ਤੇ ਆੜ੍ਹਤੀ ਸਾਹਿਬਾਨਾਂ ਵੱਲੋਂ ਇਹ ਯਕੀਨੀ ਜਤਾਇਆ ਗਿਆ ਹੈ ਕਿ ਇਹਦੇ ਵਿੱਚ ਆਪਾਂ ਤਰਪਾਲਾਂ ਦਾ ਔਰ ਹਰ ਇੱਕ ਚੀਜ਼ ਦਾ ਪ੍ਰਬੰਧ ਕਰਾਂਗੇ, ਤਾਂ ਜੋ ਕਿਸਾਨ, ਇੱਕ ਚੀਜ਼ ਮੈਂ ਗਰੰਟੀ ਦਿੰਦਾ ਕਿ ਕਿਸਾਨ ਆਪਣੀ ਪੈਲੀ 'ਚ ਆਪਣੀ ਫਸਲ ਗਿੱਲੀ ਕਰਕੇ ਆ ਸਕਦਾ, ਪਰ ਜੇ ਸਾਡੀ ਮੰਡੀ 'ਚ ਉਹਦੀ ਫਸਲ ਸੁੱਕੀ ਆ ਗਈ, ਅਸੀਂ ਇੱਥੋਂ ਦੇ ਪ੍ਰਬੰਧ ਨਾਲ ਉਹਦੀ ਫਸਲ ਗਿੱਲੀ ਨਹੀਂ ਹੋਣ ਦੇਵਾਂਗੇ। ਇਹ ਆਸ਼ਵਾਸਨ ਦਵਾਉਂਦੇ।